ਸਬਜ਼ੀਆਂ ਦੇ ਰੇਟ ਪਹਿਲਾਂ ਹੀ ਅਸਮਾਨ ਤੇ ਚੜੇ ਹੋਏ ਨੇ ਕਿ ਹੁਣ ਸਰੋਂ ਦੇ ਤੇਲ ਰਿਫਾਈਨਡ ਤੇਲ ਤੇ ਡਾਲਡਾ ਕਿਉ ਦੇ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋ ਗਿਆ। ਤੇਲ ਤੇ ਕਿਉ ਦੀਆਂ ਕੀਮਤਾਂ ਦੇ ਵਿੱਚ 40 ਤੋਂ 50 ਰੁਪਏ ਪ੍ਰਤੀ ਕਿਲੋ ਵਾਧਾ ਹੋਇਆ ਜਿਸ ਨਾਲ ਆਮ ਜਨਤਾ ਦੀ ਜੀਣ ਤੇ ਭਾਰੀ ਮਾਰ ਪਈ ਹੈ ਤੇ ਆਮ ਜਨਤਾ ਦੀ ਘਰ ਦੀ ਰਸੋਈ ਤੇ ਰੋਟੀ ਸਬਜ਼ੀ ਬਣਾਉਣਾ ਵੀ ਔਖਾ ਹੋ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਲੋਕਾਂ ਦੇ ਵੱਲੋਂ ਤੇ ਹੋਰਨਾਂ ਦੇ ਵੱਲੋਂ ਕੀ ਕੀ ਕਿਹਾ ਗਿਆ ਉਹ ਇੱਕ ਵਾਰੀ ਸੁਣਦੇ ਹਾਂ। ਹਾਂਜੀ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਪੁਸ਼ਪਾ ਜੀ। ਤੰਦ ਮੱਲੇ ਚ। ਇਹਨਾਂ ਦੇ ਇਹ ਤੇ ਮਹਿੰਗਾਈ ਵੱਧ ਰਹੀ ਹੈ ਬਹੁਤ ਵੱਧ ਚੁੱਕੀ ਹੈ ਹਾਂਜੀ ਹਾਂ ਬਹੁਤ ਵੱਧ ਰਹੀ ਹੈ ਜੇ ਵਿੱਚ ਕੋਈ ਪੈਸਾ ਮੇਰੇ ਨਾਲ ਦਾ ਬੱਚੇ ਪੈਸੇ ਮੰਗਦੇ ਆ ਤੇ ਸੌਦਿਆਂ ਦਾ ਬਹੁਤ ਔਖਾ ਸਬਜ਼ੀਆਂ ਇੰਨੀਆਂ ਮਹਿੰਗੀਆਂ ਕਰੀਆਂ ਪਈਆਂ ਸਾਡੇ ਵਾਸਤੇ ਤੁਸੀਂ ਕਿੱਥੇ ਜਾਈਏ ਗਰੀਬ ਬੰਦੇ ਬੱਚੇ ਉਹ ਬਿਮਾਰ ਸਟ ਕੀ ਕਰੀਏ ਸੀ ਸਬਜ਼ੀਆਂ ਤੋਂ ਬਾਅਦ ਹੁਣ ਤੇਲ ਘਿਓ ਦੀ ਰੇਟ ਵੱਧ ਚੁੱਕੇ ਨੇ ਘਿਓ ਦੇ ਤੇਲ ਦੇ ਸਾਬਨਾਂ ਦੇ ਵਧੇ ਵੀ ਆ ਸਰਫਾਂ ਦੇ ਵਧੇ ਵੀ ਹੁਣ ਦੱਸ ਕਿੱਥੇ ਜਾਈਏ ਮਹਿੰਗਾਈ ਇੰਨੀ ਕਰੀ ਪਈ ਸਾਡੇ ਵਾਸਤੇ ਸਰਕਾਰਾਂ ਦਾ ਕਹਿੰਦੀਆਂ ਨੇ ਕਿ ਅਸੀਂ ਸਰਕਾਰਾਂ ਸਾਨੂੰ ਕਹਿੰਦਾ ਵੀ ਪੈਸੇ ਵਧਾਵਾਂਗੇ ਉਹ ਨਹੀਂ ਬਤਾਏ ਸਾਡੇ ਤਾਂ ਅਸੀਂ ਕੀ ਕਰੀਏ ਗਰੀਬ ਬੰਦਾ ਸਾਨੂੰ ਕੋਈ ਸਰਕਾਰ ਤੇ ਕੋਈ ਫਾਇਦਾ ਨਹੀਂ ਆਏਗਾ ਸਾਨੂੰ ਆਰਾਮ ਜੋ ਜਨਤਾ ਵਾਲੇ ਸਰਕਾਰ ਨਹੀਂ ਦੇਖੂਗੀ ਤਾਂ ਫੋਰ ਕੌਣ ਦੇਖੂਗਾ ਨਹੀਂ ਤਾਂ ਫਿਰ ਉਹ ਸਰਕਾਰੇ ਦੇਖੂਗੀ ਕੀ ਦੇਖੂਗਾ ਕੌਣ ਹੋਣ ਹੁਣ ਬੱਚੇ ਥੋੜੀ ਦੇਖਣਗੇ ਸਰਕਾਰ ਦੇਖੇ ਸਾਨੂੰ ਅਸੀਂ ਟੁੱਟੇ ਹੋਏ ਮਕਾਨਾਂ 'ਚ ਬੈਠੇ ਸਨ ਫਿਰ ਵੀ ਔਕਾ ਹੈ ਕਿੱਥੋਂ ਲਿਆਈਏ ਗਰੀਬ ਖੱਤ ਬੰਦਾ ਇੰਨਾ ਖਰਚਾ ਸਾਨੂੰ ਬਿਧਾਇਆ ਪਿਆ ਉਹਨਾਂ ਨੇ ਹੋ ਦੱਸੋ ਕੀ ਕਰੀਏ ਅਸੀਂ ਕੀ ਨਮਾਟਾ ਨਹੀਂ ਹਾਂ ਬੁੱਤਾ ਇੱਕਦਮ ਕੀ ਮਹਿੰਗਾਈ ਵਧ ਰਹੀ ਹੈ ਇਸ ਵਕਤ ਪਹਿਲਾ ਸਬਜ਼ੀਆਂ ਦੇ ਰੇਟ ਹੁਣ ਤੇਲ ਕਿਉਂ ਰੇਟ ਨਹੀਂ ਕੀ ਕਹਿਣਾ ਚੰਦ ਸਰ ਸਰਲਾਂ ਸਬਜ਼ੀਆਂ ਦੇ ਰੇਟ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਂਦੀ ਹੈ ਹੈ ਨਾ ਇੱਕੋ ਨੰਮ ਰੇਟ ਉੱਪਰ ਹੋ ਗਏ ਉਹਨੇ ਤੇਲ ਦੇ ਰੇਟ ਇੱਕ ਹਫ਼ਤੇ ਦੇ ਅੰਦਰ ਅੰਦਰ 50 ਰੁਪਏ ਵਧ ਗਿਆ ਜਿਸ ਦੇ ਕਰਕੇ ਆਮ ਆਦਮੀ ਦੀ ਜੇਬ ਤੇ ਬਹੁਤ ਫਰਕ ਪੈ ਰਿਹਾ ਹੋਰ ਵੀ ਖਰਚੇ ਹੁੰਦੇ ਆ ਘਰਾਂ ਦੇ ਇਕੱਲੇ ਇਹ ਹੀ ਚੀਜ਼ਾਂ ਨਹੀਂ ਹੁੰਦੀਆਂ ਇਸ ਕਰਕੇ ਅਸੀਂ ਸਰਕਾਰ ਤੋਂ ਬੇਨਤੀ ਕਰਦੇ ਕਿ ਇਹਦੇ ਰੇਟ ਘੱਟ ਕਰਨ ਦੀ ਕੋਸ਼ਿਸ਼ ਕਰੋ ਜਿਵੇਂ ਕਿ ਜਿਹੜੇ ਜਿਹੜੇ ਚੀਜ਼ਾਂ ਰੇਟ ਵਧੇ ਨੇ ਅੱਗੇ ਤਿਹਾੜ ਆ ਰਹੇ ਨੇ ਫੈਸਟੀਵਲ ਆ ਰਹੇ ਇਹ ਜ਼ਰੂਰ ਤੋਂ ਮੇਨ ਚੀਜ਼ਾਂ ਹੁੰਦੇ ਕਿ ਚੰਦੀ ਅਜਿਹੀ ਗਲੇੜੀ ਉਹ ਤੁਹਾਨੂੰ ਵੱਧ ਪਤਾ ਗਾ ਸਰ ਜੇ ਇਹ ਚੀਜ਼ਾਂ ਮਹਿੰਗੀ ਹੋਏਗੀ ਤਾਂ ਫਿਰ ਨਕਲੀ ਬਣਨੀ ਸ਼ੁਰੂ ਹੋ ਜਾਏਗੀ ਮਿਲਾਵਟ ਹੋਣੀ ਸ਼ੁਰੂ ਹੋ ਜਾਏਗੀ ਉਹਦੇ ਕਰਕੇ ਬਿਮਾਰੀਆਂ ਵਧਣੀਆਂ ਅੱਗੇ ਅੱਗੇ ਹਰ ਚੀਜ਼ ਦੀ ਪ੍ਰੋਬਲਮ ਹੈ ਇਸ ਕਰਕੇ ਸਾਡੀ ਇਹ ਹੀ ਗੁਜਾਰਿਸ਼ ਹੈ ਕਿ ਰੇਟੇ ਬਈ ਜੈਨੂਨ ਰੱਖੇ ਕਿ ਆਮ ਬੰਦੇ ਦੇ ਪਾਕਟ ਤੇ ਫਰਕ ਨਾ ਪਵੇ ਕੀ ਨਾ ਮੇਰਾ ਨਾਮ ਕਿਰਨ ਬਸੀਸਟ ਮੰਗਾਈ ਤੇ ਕੀ ਕਹਣਾ ਚੰਦਰ ਜਨਮ ਗਾਇਸ਼ ਬਦਰੀ ਮੰਗਾ ਇਹ ਸੇਮ ਜੋ ਬਦਰੀਗਾ ਦਾ ਬਹੁਤ ਅਸਰ ਹੋ ਰਿਹਾ ਬੱਚਿਆਂ ਦੀ ਜੇਬ ਤੇ ਕਿ ਦਿੱਕੋ ਬੱਚਿਆਂ ਨੇ ਕਿੰਨਾ ਕੁਝ ਕਰਨਾ ਆਪਣੇ ਬੱਚਾ ਨੂੰ ਪੜਾਉਣਾ ਵੀ ਹੈ ਘਰ ਦਾ ਵੀ ਦੇਖਣਾ ਉਹਨਾਂ ਨੂੰ ਹੋਰ ਵੀ ਬਹੁਤ ਖਰਚੇ ਆ ਹੁਣ ਮਹਿੰਗਾਈ ਬਹੁਤ ਜ਼ਿਆਦਾ ਵਧ ਰਹੀ ਹੈ ਜਿਵੇਂ ਅੱਗੋ ਫੈਸਟੀਵਲ ਆ ਰਹੇ ਨੇ ਉਹਦੇ ਕਰਕੇ ਆਪਣੇ ਹਰ ਇੱਕ ਮੇਲ ਦੇਖਿਆ ਜਾਵੇ ਛੋਟੇ ਬੰਦੇ ਤੇ ਜ਼ਿਆਦਾ ਯਾਰ ਕਿ ਪਹਿਲਾਂ ਸਭ ਨੇ ਰੇਟ ਸੀ ਹਾਂਜੀ ਤੇਲ ਝੋ ਤੇ ਰੇਟ ਤੇ ਹਾਂਜੀ ਹਾਂਜੀ ਤੇਲ ਦੇ ਰੇਟ ਵੀ ਬਹੁਤ ਜ਼ਿਆਦਾ ਵਧ ਗਏ ਝੋ ਦੇ ਹੋਰ ਸਬਜ਼ੀਆਂ ਦੇ ਹਰ ਇੱਕ ਚੀਜ਼ ਦਾ ਰੇਟ ਅੱਪ ਹੋ ਰਿਹਾ ਬਸ ਸਰਕਾਰ ਜੀ ਇਸੀ ਬੇਨਤੀ ਹੈ ਕਿ ਥੋੜਾ ਇਸ ਚੀਜ਼ ਨੂੰ ਦੇਖਿਆ ਜਾਵੇ ਸਾਨੂੰ ਇੱਕ ਨਹੀਂ ਜੇਬ ਤੇ ਬੱਚਿਆਂ ਦੇ ਬਹੁਤ ਜ਼ਿਆਦਾ ਅਸਰ ਪੈਂਦਾ ਕੋਈ ਵੀ ਚੀਜ਼ਾਂ ਦੇ ਉੱਤੇ ਕਾਫੀ ਅਸਰ ਪੈਂਦਾ ਮਹਿੰਗਾਈ ਹੋ ਤਾਂ ਉਹਦਾ ਸਰਕਾਰ ਇਸ ਚੀਜ਼ ਵੱਲ ਧਿਆਨ ਦੇ ਮਛੀਵਣਾ ਸਹਿਬ ਤੋਂ ਨਰਾਗ ਸੰਦਲ ਦੀ ਦੀ ਸੇਵਕ ਦੇ ਲਈ ਰਿਪੋਰਟ Thank you